ਮੈਂ ਇੱਥੇ ਦੁਖੀ ਹੋ ਕੇ ਕਥਾ ਕਰਾਂ, ਮੇਰਾ ਅਸਰ ਵੀ ਤੁਹਾਡੇ ਤੱਕ ਜਾਣਾ ਹੈ, ਮੇਰਾ ਅਸਰ ਜਾਊ, ਤੁਹਾਨੂੰ ਚੰਗਾ ਹੀ ਨਹੀਂ ਲੱਗਣਾ, ਮੇਰੇ ਤੱਕ ਆਉਣੀ ਹੈ। ਇਸੇ ਕਰਕੇ ਚਾਹੀਦਾ ਇਹ ਹੈ ਵੀ ਆਪਣੇ ਆਪ ਨੂੰ ਸਦਾ ਹੀ ਚੰਗੇ ਗੁਣਾਂ ਨਾਲ ਭਰ ਕੇ ਰੱਖੀਦਾ। ਜੇ ਤੁਹਾਡੇ ਅੰਦਰ ਚੰਗੇ ਗੁਣ ਹੋਣਗੇ ਨਾ ਵੀਰੋ, ਸੰਗਤ ਵਿੱਚ ਆਉਣ ਦਾ ਮਤਲਬ ਕੀ ਹੈ ਤੁਸੀਂ ਸਮਝੋ ਵੀ ਮਤਲਬ ਕੀ ਹੈ ਸੰਗਤ ਆਉਣ ਦਾ? ਵੀ ਇਕੱਲਾ ਕੰਨ ਰਸ, ਵੀ ਫਲਾਨਾ ਕਥਾਵਾਚਕ ਵੀ ਬੁਲਾ ਲਓ, ਫਲਾਨਾ ਕੀਰਤਨੀਆਂ ਬੁਲਾ ਲਓ, ਫਲਾਨਾ ਬੰਦਾ ਬੁਲਾ ਲਓ, ਕਾਹਦੇ ਲਈ? ਜਿਹਨੇ ਅਸਰ ਕਰਨਾ ਹੈ ਨਾ, ਮਾਫ ਕਰਿਓ, ਮੈਂ ਕਹਿੰਦਾ ਹੁੰਦਾ ਸੀ ਕਈ ਜਗ੍ਹਾ ਅੰਮ੍ਰਿਤਸਰ ਜਾਈਏ ਪ੍ਰੋਗਰਾਮ ਕਰਨ, ਉੱਥੇ 5-5 6-6 ਜਥੇ ਬੁਲਾਏ ਹੁੰਦੇ ਆ, 6-6 7-7 ਜਥੇ। ਚਲੋ ਇੱਥੇ ਤੇ ਆਪਣਾ 3 ਦਿਨ ਦਾ ਸਮਾਗਮ ਸੀ, 2-2 ਕਥਾਵਾਚਕ 2 ਇੱਕ ਦਿਨ ਲੱਗਦੇ ਰਹੇ, 2 ਘੰਟੇ ਸਮਾਗਮ ਬਹੁਤ ਹੁੰਦਾ, 2-3 ਘੰਟੇ ਸਮਾਗਮ ਬਹੁਤ ਹੁੰਦਾ। ਘੰਟੇ ਬਾਅਦ ਯਾਦ ਰੱਖੋ ਤੁਸੀਂ ਆ ਜਿਹੜੇ ਭੈਣਾਂ ਵੀਰ ਬੈਠੇ ਹੋ, ਤੁਸੀਂ ਆਪਣੇ ਬੱਚਿਆਂ ਨੂੰ ਪੁੱਛੋ ਵੀ ਕਿੰਨੇ ਚਿਰ ਦਾ ਪੀਰੀਅਡ ਹੁੰਦਾ। 45 ਮਿੰਟ ਤੋਂ ਵੱਧ ਟੀਚਰ ਪੜ੍ਹਾਉਂਦਾ ਨਹੀਂ। ਉਹਦਾ ਕਾਰਨ ਕੀ ਹੈ? 45 ਮਿੰਟਾਂ ਬਾਅਦ ਬੰਦੇ ਦਾ ਮਨ ਖਿਝਣ ਲੱਗ ਜਾਂਦਾ, 45 ਮਿੰਟਾਂ ਬਾਅਦ ਬੰਦੇ ਦਾ ਮਨ ਬੋਰ ਹੋਣ ਲੱਗ ਜਾਂਦਾ, ਕੁਦਰਤੀ ਹੈ। ਹਾਂ, ਕੋਈ ਬੰਦਾ ਬਹੁਤ ਹੀ ਰਸਿਆ ਹੋਇਆ ਹੋਵੇ, ਅੰਦਰ ਦਾ ਰਸ ਹੋਵੇ, ਜਿਹਨੂੰ ਕਹਿ ਲਓ ਇਸ਼ਕ ਹੋਵੇ ਕਿਸੇ ਚੀਜ਼ ਨਾਲ। ਕਈ ਬੰਦਿਆਂ ਨੂੰ ਮੈਂ ਵੇਖਦਾ ਹੁੰਦਾ 5-5 ਘੰਟੇ ਬੈਠੇ ਬੈਠੇ ਰਹਿੰਦੇ ਆ, ਕੀਰਤਨ ਚੱਲ ਰਿਹਾ, ਰਾਗੀ ਜਥੇ ਬਦਲ ਰਹੇ ਆ। ਕਈ ਵਾਰੀ ਵੇਖੀਦਾ ਰਾਗੀ ਜਥੇ ਬਦਲੀ ਜਾਂਦੇ, ਪਰ ਬੰਦਾ ਇੱਕ ਥਾਂ ਤੇ ਸਮਾਧੀ ਲਾ ਕੇ ਬੈਠਾ ਹੁੰਦਾ, ਉਹਨੂੰ ਪਤਾ ਹੀ ਨਹੀਂ ਹੁੰਦਾ ਵੀ ਰਾਗੀ ਜਥਾ ਕਿਹੜਾ ਆ ਗਿਆ ਕਿਹੜਾ ਨਹੀਂ ਆਇਆ, ਉਹਨੇ ਰਸ ਲੈਣਾ ਬਸ। ਇੱਕ ਰਸੀਏ ਹੁੰਦੇ ਆ, ਰਸ ਕੇ ਬੈਰਾਗੀ ਜਿਹਨੂੰ ਅਸੀਂ ਕਹਿੰਦੇ ਆ, ਇੱਕ ਰਸੀਏ ਹੁੰਦੇ ਆ ਰਸ ਲੈਣ ਵਾਲੇ। ਹੁਣ ਦੇਖੋ ਨਾ, ਭੌਰਾ ਹੁੰਦਾ, ਭੌਰਾ ਉਹ ਕਮਲ ਫੁੱਲ ਤੇ ਉੱਡਦਾ, ਉੱਤੇ ਬੈਠਦਾ ਬੈਠਦਾ, ਉਹਦਾ ਰਸ ਲਈ ਜਾਂਦਾ, ਰਸ ਇੰਨਾ ਰਸ ਲੈਂਦਾ, ਇੰਨਾ ਮਗਨ ਹੋ ਜਾਂਦਾ, ਉਹ ਇੰਨਾ ਮਗਨ ਹੋ ਜਾਂਦਾ, ਉਹਨੂੰ ਭੁੱਲ ਹੀ ਜਾਂਦਾ ਵੀ ਮੈਨੂੰ ਇਹ ਫੁੱਲ ਨੇ ਸ਼ਾਮ ਨੂੰ ਪੰਖੜੀਆਂ ਬੰਦ ਕਰ ਲੈਣੀਆਂ, ਇਹਨੇ ਮੈਨੂੰ ਮਾਰ ਦੇਣਾ। ਇੰਨੇ ਰਸੀਆ ਰਸ ਲੈਣ ਲੱਗ ਜਾਂਦਾ ਭੌਰਾ। ਪਤਾ ਚਲੋ ਪਤੰਗੇ ਹੈ ਨਹੀਂ ਗਰਮੀ 'ਚ, ਤੁਸੀਂ ਵੇਖਿਆ ਕਰੋ ਕਿੰਨੇ ਪਤੰਗੇ ਆ ਜਾਂਦੇ, ਲਾਈਟ ਆ ਗਈ, ਐ ਮਟਰਾਉਂਦੇ ਰਹਿਣਗੇ ਮਟਰਾਉਂਦੇ ਰਹਿਣਗੇ, ਰਸ ਇੰਨਾ ਲੈਣ ਲੱਗ ਜਾਂਦੇ ਆ, ਯਾਦ ਰੱਖੋ ਉਹਨੂੰ ਭੁੱਲ ਹੀ ਜਾਂਦਾ ਵੀ ਇਸ ਲਾਟ ਨੇ ਮੈਨੂੰ ਸਾੜਨਾ ਵੀ ਹੈ। ਕਈ ਬੰਦੇ ਗੁਰਬਾਣੀ ਦੇ ਇੰਨੇ ਰਸੀਏ ਹੁੰਦੇ ਆ, ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਕੌਣ ਆ ਰਿਹਾ ਕੌਣ ਨਹੀਂ ਆ ਰਿਹਾ, ਉਹਨਾਂ ਨੂੰ ਹੁੰਦਾ ਸੀ ਰਸ ਲੈਣਾ ਬਸ, ਸੰਗਤ ਵਿੱਚ ਰਸ ਲੈਂਦੇ ਆ। ਪਰ ਜਿਹੜੇ ਬਹੁਤੇ ਮਨ ਨੇ, 90% ਸਾਡੇ ਮਨ ਨੇ ਜਿਹੜੇ, ਯਾਦ ਰੱਖੋ ਇਹ 45 ਮਿੰਟਾਂ ਬਾਅਦ ਬੋਰ ਹੋਣ ਲੱਗ ਜਾਂਦੇ ਆ, 45 ਮਿੰਟਾਂ ਬਾਅਦ। ਇਸ ਕਰਕੇ ਮੈਂ ਹਰ ਜਗ੍ਹਾ ਕਹਿੰਦਾ, ਮੈਂ ਕਿਹਾ 2 ਘੰਟੇ ਦਾ ਸਮਾਗਮ ਰੱਖੋ, ਇਹ ਤੋਂ ਵੱਧ ਨਹੀਂ। ਪਰ ਸੰਗਤ ਵਿੱਚ ਆ ਕੇ ਇੱਥੇ ਇਕੱਲਾ ਕੰਨ ਰਸ ਨਹੀਂ ਲੈਣਾ ਵੀ ਫਲਾਨਾ ਕਥਾਵਾਚਕ ਨੂੰ ਬੁਲਾ ਲਓ ਫਲਾਨਾ, ਮੈਂ ਕਹਿੰਦਾ ਕਥਾਵਾਚਕ ਇੱਕ ਹੀ ਬੁਲਾਓ, ਉਹਦਾ ਆਨੰਦ ਮਾਣੋ ਤੁਸੀਂ।
ਉਹਦੀ ਇੱਕ ਇੱਕ ਗੱਲ ਨੂੰ ਸੁਣੋ। ਆ ਜਿਹੜੀ ਹੁਣ ਮੇਰੇ ਮਾਫ ਕਰਿਓ, ਮੈਂ ਵੀ ਕਥਾ ਉਹੀ ਕਰਨੀ ਹੈ ਜਿਹੜੀ ਭਾਈ ਸਤਨਾਮ ਸਿੰਘ ਕਰਕੇ ਗਏ। ਗੱਲਾਂ ਥੋੜਾ ਹੋਰ ਨੇ, ਗੱਲਾਂ ਉਹ ਵੀ ਗੁਰਮਤਿ ਦੀਆਂ ਨੇ, ਗੱਲਾਂ ਵੀ ਗੁਰਬਾਣੀ ਦੀਆਂ ਨੇ, ਇਤਿਹਾਸ ਦੀਆਂ ਨੇ, ਕੁਝ ਤਜਰਬੇ ਦੀਆਂ ਗੱਲਾਂ ਨੇ, ਗੱਲਾਂ ਸੇਮ ਨੇ, ਪਰ ਸਾਡੇ ਮਨ ਕੀ ਹੈ, ਅਸੀਂ ਕੰਨ ਰਸ ਲੈਣਾ, ਕੰਨ ਰਸ ਲਈ ਨਹੀਂ। ਕੀਰਤਨੀਆਂ ਜਿਹੜਾ ਮਰਜ਼ੀ ਬੁਲਾਓ, ਕਥਾਵਾਚਕ ਜਿਹੜਾ ਮਰਜ਼ੀ ਬੁਲਾਓ, ਤੁਸੀਂ ਉਹਦੀ ਗੱਲ ਨੂੰ ਪਕੜੋ, ਉਹਦੀ ਗੱਲ ਨੂੰ ਫੜੋ। ਪਾਠੀ ਜਿਹੜਾ ਮਰਜ਼ੀ ਪਾਠ ਕਰੇ, ਤੁਸੀਂ ਇਹ ਨਾ ਕਹੋ ਵੀ ਫਲਾਨਾ ਬੰਦਾ ਪਾਠੀ ਕਿਉਂ ਲਾਤਾ, ਇਹ ਤੇ ਫਿਰ ਸਾਡੇ ਅੰਦਰ ਭੇਦਭਾਵ ਆ ਗਿਆ ਨਾ ਵੀ ਫਲਾਨਾ ਬੰਦਾ ਕਿਉਂ ਪਾਠ ਕਰ ਰਿਹਾ, ਫਲਾਨਾ ਬੱਚਾ। ਕਈ ਬੱਚਿਆਂ ਨੂੰ ਪਾਠ ਕਰਨ ਨੂੰ ਹਟਾ ਦੇਣ ਵੀ ਬੱਚਾ ਕਿਉਂ ਪਾਠ ਕਰ ਰਿਹਾ। ਤੂੰ ਪਾਠ ਦਾ ਆਨੰਦ ਲੈ, ਤੂੰ ਬੱਚੇ ਨੂੰ ਵੀ ਲੈਣਾ, ਕੀ ਪਤਾ ਬੱਚਾ ਵੱਡੇ ਬੰਦੇ ਨਾਲੋਂ ਵਧੀਆ ਪਾਠ ਕਰਦਾ। ਦਾ ਪਾਠ, ਜਪਜੀ ਸਾਹਿਬ ਦਾ ਪਾਠ। ਇਸ ਕਰਕੇ ਪਹਿਲੀ ਮੁੱਢਲੀ ਗੱਲ ਹੈ, ਸੰਗਤ ਵਿੱਚ ਆਓ, ਰਸ ਲੈਣ ਲਈ ਆਓ। ਰਸ ਜਿੰਨਾ ਚਿਰ ਤੁਹਾਨੂੰ ਚੀਜ਼ ਸਵਾਦ ਨਾ ਲੱਗੀ, ਯਾਦ ਰੱਖੋ ਓਨਾ ਚਿਰ ਉਹਨੇ ਤੁਹਾਡੀ ਭੁੱਖ ਵੀ ਨਹੀਂ ਮਿਟਾਉਣੀ। ਰੋਟੀ ਪਹਿਲੀ ਗੱਲ ਤੇ ਭੁੱਖ, ਅੰਦਰ ਭੁੱਖ, ਅੰਦਰ ਪਿਆਸ। ਇੱਥੇ ਪਾਣੀ ਦੇ ਤੁਸੀਂ ਕੈਂਟਰ ਭਰ ਕੇ ਰੱਖ ਦਿਓ, ਸਾਰਿਆਂ ਨੂੰ ਕਹੋ ਭਾਈ ਬਾਹਰ ਨਾ ਪਾਣੀ ਦੇ ਕੈਂਟਰ ਭਰੇ ਪਏ ਆ, ਪਾਣੀ ਪੀਓ, ਪਰ ਪੀਣਗੇ ਉਹ ਜਿਨ੍ਹਾਂ ਨੂੰ ਪਿਆਸ ਹੈ, ਜਿਨ੍ਹਾਂ ਨੂੰ ਪਿਆਸ ਹੈ। ਪਹਿਲਾਂ ਤੁਸੀਂ ਸਾਰਿਆਂ ਨੂੰ ਪਨੀਰ ਰੱਖ ਕੇ ਰੋਟੀ ਤੇ ਸਾਰਿਆਂ ਨੂੰ ਦੋ ਦੋ ਰੋਟੀਆਂ ਫੜਾ ਦਿਓ, ਖਾਣਗੇ ਉਹ ਜਿਨ੍ਹਾਂ ਨੂੰ ਭੁੱਖ ਹੈ। ਦੋ ਗੱਲਾਂ ਹੋ ਗਈਆਂ। ਪਹਿਲੀ ਗੱਲ, ਸੰਗਤ ਵਿੱਚ ਆਓ ਭੁੱਖ ਰੱਖ ਕੇ। ਭੁੱਖ ਕੀ ਲੈ ਕੇ ਆਉਣੀ ਹੈ? ਕੱਲੀ ਰੋਟੀਆਂ ਦੀ ਨਹੀਂ। ਹੁਣ ਤੇ ਸਾਡੇ ਵਾਲੇ ਤੇ ਰੋਟੀਆਂ ਚੈੱਕ ਕਰਕੇ ਕਰਦੇ ਰਹਿੰਦੇ ਆ, ਪ੍ਰਸ਼ਾਦੇ ਚੈੱਕ ਕਰਦੇ ਰਹਿੰਦੇ ਆ, ਪ੍ਰਬੰਧਕਾਂ ਨੇ ਰੋਟੀ ਨਹੀਂ ਵਧੀਆ ਬਣਾਈ, ਦਾਲ ਨਹੀਂ ਵਧੀਆ ਬਣਾਈ, ਜਲੇਬੀਆਂ ਖਵਾਈਆਂ ਹੀ ਨਹੀਂ, ਖੀਰ ਖਵਾਈ ਨਹੀਂ। ਮੈਂ ਕਹਿੰਦਾ ਖੀਰ ਖਾਣਾ ਹੈ, ਖੀਰ ਘਰੇ ਬਣਾ ਕੇ ਖਾ ਲੈ। ਰੋਟੀਆਂ ਦੀ ਕਿਹੜੀ ਗੱਲ, ਰੋਟੀਆਂ ਘਰੇ ਬਣਾ ਕੇ ਖਾ ਲਓ। ਭੁੱਖ ਹੋਵੇ ਗਿਆਨ ਦੀ, ਕੁਛ ਲੈ ਕੇ ਆਉਣਾ। ਤੁਸੀਂ ਨਿੱਕੇ ਨਿੱਕੇ ਨਿਆਣੇ ਨਾ, ਐਡਾ ਕੁ ਬੱਚਾ ਹਜੇ 2 ਦਿਨ ਹੋਏ ਹੁੰਦੇ ਆ ਸਕੂਲੇ ਗਏ ਨੂੰ, ਸੁਣੋ, ਹਜੇ 2 ਦਿਨ ਹੋਏ ਹੁੰਦੇ ਆ ਸਕੂਲੇ ਗਏ ਨੂੰ, ਉਹਨੂੰ ਮਾਂ ਕੀ ਸਿੱਖ ਕੇ ਆਇਆ ਤੂੰ? ਉਹ ਕਹੂਗਾ ਬੇਬੇ 2 ਦਿਨ ਹੋਏ ਆ, ਸਹੀ ਤੇ ਬਹਿਣਾ ਸਿਖਾ ਰਹੇ ਆ ਮੈਨੂੰ। ਤੇ ਮਾਂ ਉਹਨੂੰ ਪੁੱਛੂ ਤੂੰ ਕੀ ਸਿੱਖ ਕੇ ਆਇਆ? ਤੇ ਮੈਂ ਕਹਿੰਦਾ ਬੇਬੇ ਤੂੰ 30 ਸਾਲ ਦੀ ਗੁਰਦੁਆਰੇ ਆ ਰਹੀ ਹੈ, ਤੇ ਪੁੱਤ ਨੇ ਜਦੋਂ ਮੈਨੂੰ ਪੁੱਛ ਲਿਆ ਬੇਬੇ ਤੂੰ ਕੀ ਸਿੱਖ ਕੇ ਆਈ ਹੈ, ਸਾਡੇ ਤੋਂ ਦੱਸਿਆ ਹੀ ਨਹੀਂ ਜਾਣਾ, ਕਿਉਂਕਿ ਅਸੀਂ ਸੁਣਦੇ ਹਾਂ, ਇੱਧਰੋਂ ਸੁਣਦੇ ਇੱਧਰੋਂ ਕੱਢ। ਭੁੱਖ ਤੋਂ ਬਿਨਾਂ ਰੋਟੀ ਨਹੀਂ ਚੰਗੀ ਲੱਗਦੀ। ਜਿੰਨੀ ਮਰਜ਼ੀ ਵਧੀਆ ਰੋਟੀ ਬਣਾਓ, ਵਧੀਆ ਰੋਟੀ ਬਣਾਓ, ਪਰ ਜੇ ਅੰਦਰ ਭੁੱਖ ਨਹੀਂ ਤੇ ਰੋਟੀ ਚੰਗੀ ਨਹੀਂ ਲੱਗਣੀ। ਸੰਗਤ ਵਿੱਚ ਆਓ ਤੇ ਭੁੱਖ ਲੈ ਕੇ ਆਓ, ਗਿਆਨ ਦੀ ਭੁੱਖ। ਅੱਜ ਫਲਾਨਾ ਕਥਾਵਾਚਕ ਲੱਗਣਾ, ਮੈਂ ਕੁਝ ਸਿੱਖਣਾ ਹੈ ਉਹਦੇ ਕੋਲ। ਯਾਦ ਰੱਖੋ ਗਲਤੀਆਂ ਸਭ ਕਰਦੇ ਨੇ। ਹੁਣ ਆਪਾਂ ਕਹੀਏ ਫਲਾਨਾ ਕਥਾਵਾਚਕ ਆਇਆ ਸੀ, ਉਹਨੇ ਐਂ ਬੋਲ ਗਿਆ। ਤੂੰ ਗੁਣ ਯਾਦ ਰੱਖ, ਤੂੰ ਗਲਤੀਆਂ ਕਿਉਂ ਯਾਦ ਰੱਖਦਾ? ਤੂੰ ਚੰਗੀ ਗੱਲ ਚੇਤੇ ਰੱਖ। ਇੱਥੇ ਮੈਂ ਕਥਾ ਕਰ ਰਿਹਾ, ਮੇਰੀ ਚੰਗੀ ਗੱਲ ਯਾਦ ਰੱਖੋ, ਮਾੜੀ ਗੱਲ ਮੇਰੀ ਝੋਲੀ 'ਚ ਪਾ ਦਿਓ। ਭੁੱਲ ਮੇਰੀ ਹੈ, ਚੰਗਿਆਈ ਗੁਰੂ ਦੀ ਹੈ। ਭੁੱਲ ਮੇਰੀ ਹੁੰਦੀ ਹੈ, ਗਲਤੀ ਮੇਰੀ ਹੈ।
ਭੁੱਲ ਮੇਰੀ ਹੋ ਸਕਦੀ, ਗਲਤੀ ਮੇਰੀ ਹੋ ਸਕਦੀ ਹੈ, ਪਰ ਚੰਗੀ ਗੱਲ ਮੇਰੇ ਗੁਰੂ ਦੀ, ਉਹ ਤੇ ਪੱਲੇ ਬੰਨ੍ਹ ਲੈ। ਪਰ ਸਾਡਾ ਸੁਭਾਅ ਕੀ ਹੈ? ਅਸੀਂ ਚੰਗੀਆਂ ਗੱਲਾਂ ਭੁੱਲ ਜਾਂਦੇ ਹਾਂ, ਮਾੜੀਆਂ ਯਾਦ ਰੱਖਦੇ ਹਾਂ। ਸਾਡੇ ਸੁਭਾਅ 'ਚ ਭੁੱਖ ਰੱਖੋ, ਭੁੱਖ, ਗਿਆਨ ਦੀ ਭੁੱਖ। ਤੇ ਯਾਦ ਰੱਖੋ, ਗੱਲ ਵੀ ਉਹਦੀ ਚੰਗੀ ਲੱਗਦੀ ਹੈ ਜਿਹਦੇ ਨਾਲ ਪ੍ਰੇਮ ਹੋਵੇ। ਗਵੰਡੀ ਜਿਹਦੇ ਨਾਲ ਸਾਡੀ ਬਣਦੀ ਨਹੀਂ, ਉਹ ਗੱਲ ਮੈਂ ਕਹਿੰਦਾ 100 ਗੁਣਾ ਚੰਗੀ ਕਰਦੇ। ਜੇ ਤੁਹਾਡਾ ਉਹਦੇ ਨਾਲ ਪ੍ਰੇਮ ਨਹੀਂ, ਉਹਨੇ ਕਹਿਣਾ ਲੈ ਬੰਦਾ ਕੋਈ ਇਹ ਗੱਲ ਵੀ ਉਹਦੀ ਚੰਗੀ ਲੱਗਣੀ ਜਿਹਦੇ ਨਾਲ ਪ੍ਰੇਮ ਹੈ। ਦੂਜੀ ਗੱਲ ਭੁੱਖ ਰੱਖੋ, ਦੂਜੀ ਗੱਲ ਪ੍ਰੇਮ ਰੱਖੋ ਗੁਰੂ ਗ੍ਰੰਥ ਸਾਹਿਬ ਦੇ ਨਾਲ। ਮੈਂ ਆਪਣੇ ਗੁਰੂ ਦੀ ਗੱਲ ਸੁਣਨੀ ਹੈ, ਮੈਂ ਗੁਰਬਾਣੀ ਦੀ ਗੱਲ ਸੁਣਨੀ ਹੈ। ਦੂਜੀ ਗੱਲ ਹੋ ਗਈ। ਤੀਜੀ ਗੱਲ ਇਹ ਰੱਖੋ ਯਾਦ, ਆਪਣੇ ਅੰਦਰ ਪ੍ਰੇਮ ਭਰ ਕੇ, ਆਪਣੇ ਅੰਦਰ ਭੁੱਖ ਰੱਖ ਕੇ ਤੇ ਗਿਆਨ ਦੇ ਇੱਛੁਕ ਬਣ ਕੇ, ਰਸੀਏ ਬਣ ਕੇ, ਫਿਰ ਜੇ ਕਦੇ ਤੁਸੀਂ ਸੁਣੋਗੇ ਨਾ, ਯਾਦ ਰੱਖੋ, ਗੁਣ ਲੈਣ ਦੀ ਇੱਛਾ ਰੱਖੋਗੇ, ਫਿਰ ਸੰਗਤ ਵਿੱਚ ਆ ਕੇ ਇੰਨੀ ਚੀਜ਼ਾਂ ਸਿੱਖਣ ਨੂੰ ਤੁਹਾਨੂੰ ਮਿਲਣਗੀਆਂ, ਤੁਸੀਂ ਕਹਿਣਾ ਵਾਹ ਵੀ ਵਾਹ। ਜੇ ਤੁਸੀਂ ਭਾਂਡੇ ਵੀ ਮਾਂਜਦੇ ਕਿਸੇ ਬੰਦੇ ਨੂੰ ਵੇਖੋਗੇ, ਵਾਹ ਵੀ ਵਾਹ ਕਿੰਨਾ ਵਧੀਆ ਬੰਦਾ। ਸੁਣੋ, ਸਿੱਖਣ ਦੀ ਗੱਲ ਆ ਗਈ। ਜੇ ਤੁਸੀਂ ਕਿਸੇ ਬੰਦੇ ਨੂੰ ਭਾਂਡੇ ਮਾਂਜਦੇ ਨੂੰ ਦੇਖੋਗੇ ਨਾ ਭੈਣੋ, ਤੇ ਤੁਹਾਨੂੰ ਲੱਗਣਾ ਆਹ ਬੰਦਾ ਕਿੰਨੇ ਵਧੀਆ ਢੰਗ ਨਾਲ ਭਾਂਡੇ ਮਾਂਜ ਰਿਹਾ, ਮੈਂ ਆਪਣੇ ਘਰ ਵਿੱਚ ਆਪਣੇ ਸਹੁਰੇ ਦੇ ਭਾਂਡੇ ਇੰਨੇ ਵਧੀਆ ਢੰਗ ਨਾਲ ਮਾਂਜਣੇ। ਆਹ ਫਲਾਨੀ ਭੈਣ ਘੰਟਾ ਹੋ ਗਿਆ, 2 ਘੰਟੇ ਹੋ ਗਏ ਇਹਨੂੰ ਪ੍ਰਸ਼ਾਦਾ ਪਕਾਈ ਜਾਂਦੀ ਨੂੰ, ਮੱਥੇ ਤੇ ਵੱਟ ਹੀ ਕੋਈ ਨਹੀਂ। ਮੈਂ ਇਹਦੇ ਕੋਲ ਸਿੱਖ ਕੇ ਜਾਣਾ, ਮੈਨੂੰ ਘਰ ਵਿੱਚ 2 ਰੋਟੀਆਂ ਲਾਉਣੀਆਂ ਪੈਂਦੀਆਂ, ਮੈਨੂੰ ਮੌਤ ਕਿਉਂ ਪੈ ਜਾਂਦੀ ਹੈ। ਮੇਰੀ ਸੱਸ ਮੈਨੂੰ ਕਹੇ ਧੀਏ 2 ਰੋਟੀਆਂ ਲਾ ਦੇ, ਤੇ ਤੂੰ ਕਵੇਂ ਉਹ ਯਾਰ ਉਹ ਬੀਬੀ ਸੀ ਇੱਕ 2 ਘੰਟੇ ਪ੍ਰਸ਼ਾਦੇ ਲਾਏ, ਉਹਨੇ ਮੱਥੇ ਤੇ ਵੱਟ ਨਹੀਂ ਪਾਇਆ, ਮੈਂ 2 ਪ੍ਰਸ਼ਾਦੇ ਲਾਉਣੇ। ਫਿਰ ਦੇਖਿਆ ਕਿ ਨਹੀਂ ਸੰਗਤ ਵਿੱਚੋਂ ਆ ਕੇ। ਪਰ ਜੇ ਕੰਨ ਰਸ ਰਹਿ ਗਿਆ, ਫਿਰ ਗਾਏ ਸੁਣੇ ਆਖੈ ਵਿੱਚੇ ਪਾਈਐ ਨਾ ਪਰਮ ਪਦ ਗੁਰ ਉਪਦੇਸ਼ ਕਹਿ ਜੋ ਲਉ ਨਾ ਕਮਾਈਐ। ਕਹਿੰਦੇ ਗਾਈ ਜਾ, ਸੁਣਾਈ ਜਾ, ਸੁਣੀ ਜਾ, ਅੱਖਾਂ ਬੰਦ ਕਰੀ ਜਾ, ਜਿੰਨਾ ਮਰਜ਼ੀ ਕਰ ਲੈ। ਭਾਈ ਗੁਰਦਾਸ ਜੀ ਕਹਿੰਦੇ ਓਏ ਤੇਰਾ ਹਾਲ ਤੇ ਉਹਨਾਂ ਲੋਕਾਂ ਵਾਲਾ ਹੈ, ਰਾਹ ਪੁੱਛਦੇ ਰਹਿੰਦੇ ਆ ਪਰ ਤੁਰਦੇ ਕੋਈ ਨਹੀਂ। ਤੁਸੀਂ ਕਹੋ ਮੈਂ ਮੁਕਤਸਰ ਜਾਣਾ, ਮੈਂ ਕੋਟਕਪੂਰੇ ਜਾਣਾ, ਮੈਨੂੰ ਪੁੱਛ ਲਓ, ਫਲਾਣੇ ਨੂੰ ਪੁੱਛ ਲਓ, ਇਹਨੂੰ ਪੁੱਛ ਲਓ, ਰਾਹ ਪੁੱਛੀ ਜਾਓ ਪਰ ਤੁਰੋ ਹੀ ਨਾ, ਕਦੇ ਪਹੁੰਚ ਹੀ ਨਹੀਂ ਸਕਦੇ। ਕੀਰਤਨ ਸੁਣੀ ਜਾਓ, ਕਥਾ ਸੁਣੀ ਜਾਓ, ਜੇ ਮੰਨੋ ਨਾ ਤੇ ਭਾਈ ਗੁਰਦਾਸ ਜੀ ਕਹਿੰਦੇ ਪੂਛਤ ਪਥਿਕ ਤਹ ਮਾਰਗ ਨ ਧਾਰੈ ਪਗ ਪ੍ਰੀਤਮ ਕੇ ਦੇਸ਼ ਕੈਸੇ ਬਾਤ ਨ ਸਹਿ ਜਾਈਏ। ਗੱਲਾਂ ਨਾਲ ਨਹੀਂ ਪਹੁੰਚ। ਪੂਛਤ ਹੈ ਵੈਦ ਖਾਤ ਔਖਦ ਨ ਸੰਜਮ ਸਹਿ। ਵੈਦ ਕੋਲ ਗਿਆ, ਡਾਕਟਰ ਕੋਲ ਗਿਆ ਤੇ ਡਾਕਟਰ ਕੋਲ ਜਾ ਕੇ ਦਵਾਈ ਲਿਆਂਦੀ ਤੇ ਦਵਾਈ ਲਿਆ ਕੇ ਘਰੇ ਲਿਆ ਕੇ ਪੜਛੱਤੀ ਤੇ ਰੱਖ ਦਿੱਤੀ, ਖਾਧੀ ਕੋਈ ਨਾ, ਤੇ ਕਸੂਰ ਕੱਢੀ ਜਾਵੇ ਵੈਦ ਮਾੜਾ, ਵੈਦ ਮਾੜਾ। ਨਹੀਂ ਨਹੀਂ, ਵੈਦ ਨਹੀਂ ਮਾੜਾ, ਤੂੰ ਦਵਾਈ ਨਹੀਂ ਖਾਧੀ ਹੁੰਦੀ। ਦਵਾਈ ਖਾਂਦਾ ਸ਼ਾਇਦ ਠੀਕ ਹੋ ਜਾਂਦਾ। ਗੁਰੂ 'ਚ ਕੋਈ ਕਮੀ ਨਹੀਂ। ਇੱਕ ਵਾਰੀ ਨਾ ਗੁਰੂ ਅਰਜਨ ਪਾਤਸ਼ਾਹ ਕਥਾ ਕਰਨ ਲੈਂਦਾ, ਜਿਵੇਂ ਆਹ ਕਥਾ ਹੋ ਰਹੀ ਸੀ ਮੇਰੇ ਤੋਂ ਪਹਿਲਾਂ, ਮਹਾਰਾਜ ਏਦਾਂ ਕਥਾ ਕਰਨ, ਉਹਦੇ ਵਿੱਚ ਇੱਕ ਸਿੱਖ ਉੱਠਿਆ ਕਰੇ ਤੇ ਬਾਹਰ ਜਾ ਕੇ ਮਹਾਰਾਜ ਦੀ ਕਥਾ ਦੀ ਸਮਾਪਤੀ ਤੋਂ ਬਾਅਦ ਤੁਸੀਂ ਅੱਜ ਵੀ ਸ੍ਰੀ ਦਰਬਾਰ ਸਾਹਿਬ ਜਾਓ, ਅੰਮ੍ਰਿਤਸਰ ਜਾਓ, ਨਮਸਕਾਰ ਕਰਨ ਜਾਂਦੇ ਹੋ, ਉਹਦੇ ਆਲੇ ਦੁਆਲੇ ਚਾਰ ਛਬੀਲਾਂ ਲੱਗਦੀਆਂ ਨੇ, ਪਾਣੀ ਦੀਆਂ ਚਾਰ ਛਬੀਲਾਂ ਲੱਗੀਆਂ ਹੋਈਆਂ ਚਾਰੇ ਕੋਨਿਆਂ ਤੇ। ਤੇ ਉਦੋਂ ਵੀ ਸਿੱਖ ਸੰਗਤ ਕਥਾ ਸੁਣਦੀ ਸੀ, ਤੇ ਕਥਾ ਸੁਣ ਕੇ ਸੰਗਤ ਨੇ ਬਾਹਰ ਆਉਣਾ, ਤੇ ਬਾਹਰ ਆ ਕੇ ਸੰਗਤ ਨੇ, ਗਰਮੀ ਦੇ ਦਿਨ ਹੋਣੇ, ਤੇ ਸੰਗਤ ਨੇ ਆ ਕੇ ਬਾਹਰ ਜਲ ਛਕਣਾ। ਹੁਣ ਉਹਦੇ ਵਿੱਚ ਜਿਹੜੀ ਕਥਾ ਸੁਣ ਕੇ ਸੰਗਤ ਆਉਂਦੀ ਸੀ, ਉਹਨਾਂ ਨੂੰ ਜਲ ਛਕਾਉਂਦਾ ਸੀ ਇੱਕ ਸਿੱਖ। ਉਹ ਸਿੱਖ ਜਲ ਛਕਾਇਆ ਕਰੇ, ਪਾਣੀ ਵਰਤਾਇਆ ਕਰੇ, ਪਾਣੀ ਵਰਤਾਉਂਦਾ ਇੱਕ ਸ਼ਬਦ ਬੋਲਿਆ ਕਰੇ, ਲੋਕੋ ਕਥਾ ਸੁਣ ਕੇ ਆਏ ਹੋ, ਗੁਰੂ ਤੇ ਤਰਸ ਕਰਿਆ ਕਰੋ, ਇੰਨੀ ਗੱਲ ਕਿਹਾ ਕਰੇ। ਲੋਕ ਕਈ ਬੰਦੇ ਤੇ ਅਣਗੌਲਾ ਕਰ ਦਿਆ ਕਰਦੇ, ਚਲੋ ਬੋਲੀ ਜਾਂਦਾ ਬੋਲੀ ਜਾਣ ਦੇ। ਏਦਾਂ ਹੀ ਆਪਾਂ ਕਹਿੰਦੇ ਕਥਾਵਾਚਕਾਂ ਦਾ ਕੰਮ ਹੈ ਬੋਲਣਾ, ਬੋਲੀ ਜਾਣ ਦੇ। ਕਈ ਬੰਦੇ ਏਦਾਂ ਹੀ ਹੁੰਦੇ। ਉਹ ਹੁਣ ਬੋਲਿਆ ਕਰੋ, ਗੁਰੂ ਤੇ ਤਰਸ ਕਰਿਆ ਕਰੋ, ਉਹ ਗੁਰੂ ਤੇ ਤਰਸ ਕਰਿਆ। ਜਦੋਂ ਉਹਨੇ ਬੋਲੀ ਜਾਣਾ, ਉਹਦੇ ਵਿੱਚ ਇੱਕ ਚੰਗੀ ਰੂਹ ਸੀ, ਉਹ ਆਇਆ, ਆ ਕੇ ਕਹਿੰਦਾ ਅਸੀਂ ਤੇ ਪੜ੍ਹਦੇ ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ। ਤਰਸ ਗੁਰੂ ਕਰਦਾ ਹੈ, ਸਿੱਖ ਵੀ ਗੁਰੂ ਤੇ ਤਰਸ, ਗੁਰੂ ਤਰਸ ਕਰਦਾ ਹੈ, ਗੁਰੂ ਤਰਸ ਕਰਦਾ, ਰੱਬ ਤਰਸ ਕਰਦਾ ਹੈ। ਕਦੇ ਕਦੇ ਸੁਣਿਆ ਵੀ ਸਿੱਖ ਵੀ ਗੁਰੂ ਤੇ ਤਰਸ ਕਰੇ? ਕਹਿੰਦੇ ਹਾਂ, ਸਿੱਖ ਵੀ ਗੁਰੂ ਤੇ ਤਰਸ ਕਰ ਸਕਦਾ, ਕਰਦਾ। ਉਹ ਕਹਿੰਦਾ ਅਸੀਂ ਕਿਵੇਂ ਕਰ ਸਕਦੇ ਹਾਂ? ਕਹਿੰਦੇ ਜੋ ਗੁਰੂ ਕਹਿੰਦਾ ਉਹਨੂੰ ਮੰਨ ਲਿਆ ਕਰੋ, ਬਸ ਇਹੀ ਗੁਰੂ ਤੇ ਤਰਸ ਕਰਨਾ ਹੈ। ਤੇ ਗੁਰੂ ਤੇ ਤਰਸ ਕਰਨਾ ਹੀ ਹੈ। ਯਾਦ ਰੱਖੋ, ਜੇ ਸਿੱਖੋ ਅੰਮ੍ਰਿਤ ਛਕ ਕੇ ਗੁਰਦੁਆਰਿਓਂ ਜਾ ਕੇ ਤੇਰੀਆਂ ਗਾਲਾਂ ਨਾਲ ਛੁੱਟੀਆਂ, ਫਿਰ ਕਹਿਣਾ ਲੱਗ। ਯਾਦ ਰੱਖੋ, ਤੁਸੀਂ ਨਾ ਘਰ 'ਚ ਕੁੱਤਾ ਰੱਖਿਆ ਹੋਵੇ, ਘਰ ਵਿੱਚ ਕੁੱਤਾ ਰੱਖਿਆ ਹੋਵੇ, ਕੁੱਤਾ ਭੌਂਕੇ ਕਿਸੇ ਬੰਦੇ ਨੂੰ, ਤੇ ਅਗਲਾ ਪਤਾ ਕੀ ਕਹਿੰਦਾ? ਕੁੱਤੇ ਨੂੰ ਗਾਲ ਨਹੀਂ ਕੱਢਦਾ, ਰੱਖਣ ਵਾਲੇ ਨੂੰ ਗਾਲ ਕੱਢਦਾ। ਅਗਲਾ ਕਹਿੰਦਾ ਰੱਖਿਆ ਕਿਹਨੇ ਤੈਨੂੰ, ਬੇੜਾ ਪੈ ਜੇ ਉਹਦਾ ਜਿਹਨੇ ਤੈਨੂੰ ਰੱਖਿਆ। ਯਾਦ ਰੱਖੋ ਸਿੱਖੋ, ਜੇ ਸਾਡਾ ਜੀਵਨ ਨਾ ਬਦਲਿਆ, ਲੋਕਾਂ ਨੇ ਸਾਨੂੰ ਨਹੀਂ ਕਹਿਣਾ, ਸਾਡੇ ਗੁਰੂ ਨੂੰ ਕਹਿਣਾ। ਸੱਚੀ ਗੱਲ ਹੈ, ਸਾਨੂੰ ਥੋੜਾ ਕਹਿਣਾ ਕਿਸੇ ਨੇ। ਅਗਲੇ ਨੇ ਕਹਿਣਾ ਕਿਹੜੇ ਗੁਰੂ ਦਾ ਚੇਲਾ, ਉਂਗਲ ਉਧਰ ਜਾਣੀ ਹੈ। ਉਹਨੇ ਕਹਿਣਾ ਗੁਰੂ ਤੇ ਤਰਸ ਕਰਿਆ ਕਰੋ, ਗੁਰੂ ਜੋ ਸੁਣਾਉਂਦਾ ਉਹਨੂੰ ਮੰਨ ਲਿਆ ਕਰੋ, ਇਹ ਗੁਰੂ ਤੇ ਤਰਸ ਕਰਨਾ ਹੀ ਹੈ। ਭਾਈ ਗੁਰਦਾਸ ਜੀ ਕਹਿੰਦੇ ਕਾਇ ਸੁਣਿ ਆਖਿਆ ਵਿੱਚ ਪਾਈਐ ਨਾ ਪਰਮ ਪਦ, ਗੁਰ ਉਪਦੇਸ਼ ਗਹਿ ਜੋ ਲਉ ਨਾ ਕਮਾਈਐ। ਉਹ ਗੱਲਾਂ ਨਾਲ ਨਹੀਂ ਪਹੁੰਚਿਆ ਜਾਣਾ। ਬੋਲਿਆ ਕਰੋ ਸਾਰੇ, ਦੇਸ਼ ਪਿਆਰੇ ਨਹੀਂ ਪਹੁੰਚਿਆ, ਦੇਸ਼ ਪਿਆਰੇ
ਦੇਸ਼
ਪੜ੍ਹਿਆ ਕਰੋ ਭਾਈ, ਬੋਲੋ। ਪੜੋ ਗੱਲਾਂ ਨਾਲ ਨੀ। ਵਾਹ। ਗੱਲਾਂ ਨਾਲ ਨੀ ਪਹੁੰਚਿਆ ਜਾਣਾ, ਦੇਸ਼ ਪਿਆਰੇ ਦੇ ਗੱਲਾਂ ਨਾਲ ਨੀ ਪਹੁੰਚਿਆ ਜਾਣਾ, ਦੇਸ਼ ਪਿਆਰੇ। ਦੇਸ਼ ਪਿਆਰੇ। ਇਸ ਕਰਕੇ ਸਤਿਗੁਰੂ ਕਹਿੰਦੇ ਗੱਲੀਂ ਜੋਗ ਨਾ ਹੋਏ। ਏਕ ਦ੍ਰਿਸ਼ਟ ਕਰ ਸਭ ਸਰ ਜਾਣੈ, ਜੋਗੀ ਕਹੀਐ ਸੋਈ। ਕਹਿੰਦੇ ਜੋਗੀ ਉਹ ਹੈ ਜਿਹੜਾ ਸਾਰੀ ਦੁਨੀਆ ਨੂੰ ਇੱਕ ਦ੍ਰਿਸ਼ਟੀ ਨਾਲ ਵੇਖਦਾ, ਬ੍ਰਹਮ ਦ੍ਰਿਸ਼ਟੀ ਨਾਲ ਸਾਰੀ ਦੁਨੀਆ ਨੂੰ ਵੇਖਦਾ, ਰੱਬ ਦੀ ਦ੍ਰਿਸ਼ਟੀ ਨਾਲ ਸਾਰੀ ਦੁਨੀਆ ਨੂੰ ਵੇਖਦਾ। ਇਸ ਕਰਕੇ ਗੱਲੀਂ ਬਾਤੀਂ ਨਹੀਂ, ਗੱਲ ਆਪਾਂ ਸ਼ੁਰੂ ਕੀਤੀ ਸੀ, ਸਤ ਸੰਗਤ ਦਾ ਅਸਰ ਹੁੰਦਾ ਹੈ, ਸੰਗਤ ਦਾ ਅਸਰ ਹੁੰਦਾ ਹੈ। ਤੁਹਾਡੇ ਅੰਦਰ ਦੇ ਵਿਚਾਰ ਬਹੁਤ ਪ੍ਰਭਾਵਿਤ ਕਰਦੇ ਆ ਬੰਦੇ ਨੂੰ। ਤੁਹਾਡੇ ਅੰਦਰ ਦਾ ਜਿਹੜਾ ਸੁਭਾਅ ਹੈ, ਜੋ ਮੇਰੇ ਅੰਦਰ ਦੇ ਅੰਦਰ ਦਾ ਸੁਭਾਅ ਹੈ, ਉਹ ਤੁਹਾਡੇ ਤੇ ਅਸਰ ਕਰੂਗਾ ਹੀ ਕਰੂਗਾ। ਜੋ ਤੁਹਾਡੇ ਅੰਦਰ ਦਾ ਸੁਭਾਅ ਹੈ, ਉਹ ਮੇਰੇ ਤੇ ਵੀ ਅਸਰ ਕਰੂ। ਤੇ ਕੋਸ਼ਿਸ਼ ਇਹ ਕਰਨੀ ਚਾਹੀਦੀ ਆਪਣੇ ਆਪ ਨੂੰ ਸੰਗਤ ਕਰਦਿਆਂ ਕਰਦਿਆਂ। ਸੰਗਤ ਕਰਨ ਦਾ ਮਤਲਬ ਚੰਗੀ ਸੰਗਤ, ਇਹਨੂੰ ਕਹਿੰਦੇ ਇੱਕ ਹੁੰਦੀ ਹੈ ਸੰਗਤ, ਇੱਕ ਹੁੰਦੀ ਹੈ ਸਤ ਸੰਗਤ। ਸਤ ਸੰਗਤ ਦਾ, ਸੰਗਤ ਇੱਕ ਫੋਨ ਤੇ ਵੀ ਕਰ ਰਹੇ ਹਾਂ ਅਸੀਂ, ਫੋਨ 'ਚ ਜੋ ਆ ਰਿਹਾ ਵੇਖ ਰਹੇ ਹਾਂ, ਉਹ ਵੀ ਸੰਗਤ ਹੋ ਰਹੀ ਹੈ। ਕਿਤਾਬ ਵਿੱਚ ਜੋ ਪੜ੍ਹ ਰਹੇ ਹਾਂ, ਜੋ ਵੇਖ ਰਹੇ ਹਾਂ, ਉਹਦੀ ਵੀ ਸੰਗਤ। ਸਤ ਸੰਗਤ ਮਤਲਬ ਜਿੱਥੇ ਸੱਚ ਦੀ ਬਾਤ ਪਾਈ ਜਾਵੇ। ਸਤ ਸੰਗਤ ਕੈਸੀ ਜਾਣੀਐ ਜਿੱਥੇ ਇੱਕੋ ਨਾਮ ਵਖਾਣੀਐ।
ਜਿੱਥੇ ਇੱਕ ਦੀ ਗੱਲ ਹੋ ਰਹੀ ਹੈ, ਜਿੱਥੇ ਇੱਕ ਬ੍ਰਹਮ ਦੀ ਗੱਲ ਹੋ ਰਹੀ ਹੈ, ਉਹਨੂੰ ਕਹਿੰਦੇ ਨੇ ਸਤ ਸੰਗਤ। ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾ, ਜਿੱਥੇ ਗੁਣ ਸਿੱਖੇ ਜਾਂਦੇ ਆ। ਇੱਥੇ ਆਪਾਂ ਆਏ, ਅੰਦਰ ਪ੍ਰੇਮ ਰੱਖਿਆ, ਅੰਦਰ ਭੁੱਖ ਰੱਖੀ। ਪ੍ਰੇਮ ਹੋਏਗਾ ਗੁਰਬਾਣੀ ਚੰਗੀ ਲੱਗਣੀ ਹੈ, ਪ੍ਰੇਮ ਨਹੀਂ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਨਹੀਂ ਚੰਗੀ ਲੱਗਣੀ। ਪ੍ਰੇਮ ਹੈ ਤੇ ਗੁਆਂਢੀ ਵੀ ਪਿਆਰਾ ਲੱਗਦਾ, ਪ੍ਰੇਮ ਹੈ ਤੇ ਬੱਚਾ ਪਿਆਰਾ ਲੱਗਦਾ, ਪ੍ਰੇਮ ਹੈ ਤੇ ਨੂੰਹ ਪਿਆਰੀ ਲੱਗਦੀ ਹੈ, ਪ੍ਰੇਮ ਹੈ ਤੇ ਪੁੱਤ ਪਿਆਰਾ ਲੱਗਦਾ, ਪ੍ਰੇਮ ਹੈ ਤੇ ਗੁਰੂ ਗ੍ਰੰਥ ਸਾਹਿਬ ਪਿਆਰੇ ਲੱਗਦੇ ਹੈ। ਤੁਹਾਡੇ ਅੰਦਰ ਸਾਡੇ ਅੰਦਰ ਪ੍ਰੇਮ ਨਹੀਂ ਤੇ ਗੁਰੂ ਗ੍ਰੰਥ ਸਾਹਿਬ ਨਹੀਂ ਚੰਗਾ ਲੱਗ ਸਕਦਾ। ਕਥਾ ਵਾਚਕ ਉਹੀ ਚੰਗਾ ਲੱਗੂ ਜਿਹਦੇ ਨਾਲ ਸਾਡਾ ਪ੍ਰੇਮ ਹੈ, ਕੀਰਤਨੀਆ ਉਹੀ ਚੰਗਾ ਲੱਗੂ ਜਿਹਦੇ ਨਾਲ ਸਾਡਾ ਪ੍ਰੇਮ ਹੈ। ਇਸ ਕਰਕੇ ਅੰਦਰ ਭੁੱਖ ਰੱਖੀ, ਅੰਦਰ ਪ੍ਰੇਮ ਰੱਖਿਆ, ਤੇ ਤੀਜੀ ਇੱਛਾ ਰੱਖੀ ਮੈਂ ਕੁਝ ਸੁਣਨਾ ਹੈ, ਕੁਝ ਗਿਆਨ ਲੈਣਾ ਹੈ, ਉਹ ਗਿਆਨ ਨੂੰ ਮੈਂ ਗੁਣ ਬਣਾਉਣਾ ਹੈ। ਗੁਣ, ਗਿਆਨ ਗੁਣ ਬਣਨਾ ਚਾਹੀਦਾ। ਗਿਆਨ ਲੜਨ ਲਈ ਨਹੀਂ ਹੁੰਦਾ ਲੋਕਾਂ ਨਾਲ। ਗਿਆਨ ਲੈ ਲਿਆ, ਹੁਣ ਮੜੀਆਂ ਬਾਰੇ ਜਾਣ ਗਿਆ, ਮੈਂ ਕਬਰਾਂ ਬਾਰੇ ਜਾਣ ਗਿਆ, ਮੈਂ ਗੁਰੂ ਗ੍ਰੰਥ ਸਾਹਿਬ ਬਾਰੇ ਜਾਣ ਗਿਆ, ਤਾਂ ਹੁਣ ਮੈਂ ਲੋਕਾਂ ਨਾਲ ਲੜਨਾ। ਗਿਆਨ ਲੋਕਾਂ ਨਾਲ ਲੜਨ ਲਈ ਨਹੀਂ ਹੁੰਦਾ, ਗਿਆਨ ਤੇ ਗੁਣ ਬਣਾਉਣ ਲਈ ਹੁੰਦਾ। ਕਈ ਬੰਦੇ ਕਥਾ ਬਹੁਤ ਸੁਣਦੇ, ਕਥਾ ਇੰਨੀ ਸੁਣਦੇ, ਕਥਾ ਇੰਨੀ ਸੁਣਦੇ ਆ, ਪਰ ਯਾਦ ਰੱਖੋ ਕਥਾ ਇਸ ਲਈ ਸੁਣਦੇ ਵੀ ਲੋਕਾਂ ਨਾਲ ਲੜੀਏ, ਦੁਨੀਆ ਨਾਲ ਲੜੀਏ। ਮੈਂ ਦੱਸ ਇਸ ਲਈ ਕਥਾ ਤੇ ਗੁਣ ਬਣਾਉਣ ਲਈ ਹੁੰਦੀ ਹੈ। ਜੋ ਸੁਣਿਆ ਉਹਨੂੰ ਪੱਲੇ। ਹੁਣ ਭਾਈ ਸਾਹਿਬ ਕਹਿੰਦੇ ਹੁੰਦੇ ਬੀਜ ਨਹੀਂ ਵਿਖਾਈਦਾ, ਫਸਲ ਵਿਖਾਈ ਹੁੰਦੀ ਹੈ। ਤੁਸੀਂ ਆ ਵੇਖੋ ਕਦੇ ਯੂਨੀਵਰਸਿਟੀਆਂ 'ਚ ਜਾਇਆ ਕਰੋ, ਉੱਥੇ ਬੀਜ ਰੱਖੇ ਹੁੰਦੇ ਆ, ਬੀਜ ਥੋੜੇ ਥੋੜੇ ਪਾ ਕੇ ਲਿਫਾਫਿਆਂ 'ਚ ਬੀਜ ਰੱਖੇ ਹੁੰਦੇ ਆ, ਤੇ ਨਾਲ ਹੀ ਥੋੜੀ ਥੋੜੀ ਫਸਲ ਵੀ ਬੀਜ ਕੇ ਵਿਖਾਉਂਦੇ ਆ। ਨਰਮਾ ਥੋੜਾ ਜਿਹਾ ਪਾ ਕੇ ਏਦਾਂ ਬੀਜ ਥੋੜੇ ਜਿਹੇ ਬੀਜ ਕੇ ਥੋੜੀ ਜਿਹੀ ਜਗ੍ਹਾ ਤੇ ਵਿਖਾਉਂਦੇ ਆ, ਆਹ ਫਲਾਨੀ ਕਿਸਮ ਹੈ, ਆਹ ਕਣਕ ਦੀ ਫਲਾਨੀ ਕਿਸਮ ਹੈ, ਆਹ ਜੀਰੀ ਦੀ ਝੋਨੇ ਦੀ ਫਲਾਨੀ ਕਿਸਮ ਹੈ, ਆਹ ਫਲਾਨੀ ਚੀਜ਼ ਦੀ ਫਲਾਨੀ ਕਿਸਮ ਹੈ। ਤੇ ਜੇ ਅਗਲਾ ਬੀਜ, ਅਗਲਾ ਕਹਿੰਦਾ ਬੀਜ ਨਾ ਵਿਖਾ, ਇਹਦੇ ਤੋਂ ਪੈਦਾ ਹੋਈ ਫਸਲ ਵਿਖਾ। ਇਸ ਕਰਕੇ ਗਿਆਨ ਨਹੀਂ ਵਿਖਾਈਦਾ, ਫਸਲ ਵਿਖਾਈਦੀ। ਦੀਵਾਨ ਚ ਆਓ, ਕੀਰਤਨ ਚ ਆਓ, ਕਥਾ ਚ ਆਓ, ਸੰਗਤ ਦਾ ਅਸਰ ਦਿਸੇ। ਮੈਂ ਕਹਿੰਦਾ ਹੁੰਦਾ ਇੱਥੇ ਸ਼ਰਾਬੀ ਬੰਦਾ ਆ ਜਾਏ, ਇੱਥੇ ਸ਼ਰਾਬੀ ਬੰਦਾ ਬਾਹਰ ਆਏ ਪਹਿਲੇ ਉਹਦੇ ਆਪਾਂ ਨੂੰ ਪਤਾ ਕਿਵੇਂ ਲੱਗਿਆ ਕਿ ਸ਼ਰਾਬ ਪੀਤੀ ਬੰਦੇ ਨੇ? ਆਪਾਂ ਨੂੰ ਪਤਾ ਕਿਵੇਂ ਲੱਗਿਆ ਵੀ ਬੰਦੇ ਨੇ ਸ਼ਰਾਬ ਪੀਤੀ ਹੈ? ਉਹਦੇ ਮੂੰਹ ਦੀ ਹਵਾੜ ਦੱਸਦੀ ਹੈ ਵੀ ਇਹਨੇ ਸ਼ਰਾਬ ਪੀਤੀ ਹੈ। ਉਹਦੇ ਲੜਕਦੇ ਉਹਦੇ ਲੜਖੜਾਉਂਦੇ ਹੋਏ ਪੈਰ ਦੱਸਦੇ ਆ ਵੀ ਇਹਨੇ ਸ਼ਰਾਬ ਪੀਤੀ ਹੋਈ ਹੈ। ਉਹਦਾ ਡਾਵਾਂ ਡੋਲ ਹੋਇਆ ਸਰੀਰ ਦੱਸਦਾ ਹੈ ਇਹਨੇ ਸ਼ਰਾਬ ਪੀਤੀ ਹੈ। ਜਦੋਂ ਸਤ ਸੰਗਤ ਕਰਕੇ ਜਾਓ, ਤੁਹਾਡੇ ਉੱਤੇ ਅਸਰ ਦਿਸੇ ਵੀ ਫਲਾਨਾ ਬੰਦਾ ਦੀਵਾਨ ਸੁਣ ਕੇ ਆਇਆ, ਅਸਰ ਦਿਸੇ ਕਿ ਨਹੀਂ? ਸ਼ਰਾਬ ਦਾ ਵੀ ਅਸਰ ਹੋ ਸਕਦਾ ਹੈ, ਸੰਗਤ ਦਾ ਅਸਰ ਕਿਉਂ ਨਹੀਂ ਹੁੰਦਾ? ਉਹਦਾ ਕਾਰਨ ਇੱਕੋ ਹੀ, ਅਸੀਂ ਭੁੱਲ ਜਾਂਦੇ ਹਾਂ, ਅਸੀਂ ਭੁੱਲ ਜਾਂਦੇ ਹਾਂ। ਤੁਸੀਂ ਰਾਜੇ ਸ਼ਿਵਨਾਥ ਦੀ ਗੱਲ ਸੁਣੀ ਹੈ?
ਭਾਈ ਮਨਸੁਖ ਤੋਂ ਇੱਕ ਵਾਰੀ ਬਚਨ ਸੁਣੇ, ਇੱਕ ਵਾਰੀ ਬਾਣੀ ਸੁਣੀ, ਐਸਾ ਅੰਦਰ ਪ੍ਰੇਮ ਪੈਦਾ ਹੋਇਆ। ਤੇ ਯਾਦ ਰੱਖੋ ਉਹਨਾਂ ਵੇਲਿਆਂ ਦੇ ਵਿੱਚ ਭੈਣੋ ਵੀਰੋ, ਯਾਦ ਰੱਖੋ ਉਹਨਾਂ ਵੇਲਿਆਂ 'ਚ ਐ ਨਹੀਂ ਵੀ ਕਥਾਵਾਚਕ ਜਾ ਕੇ ਪ੍ਰਚਾਰ ਕਰਦੇ ਸੀ, ਐ ਨਹੀਂ ਸੀ ਕੀਰਤਨੀਆਂ ਜਾਂਦਾ ਸੀ ਤੇ ਪ੍ਰਚਾਰ ਕਰਦਾ ਸੀ। ਸਿੱਖ ਦਾ ਜੀਵਨ ਹੀ ਇੰਨਾ ਵਧੀਆ ਹੁੰਦਾ ਸੀ ਤੇ ਸਿੱਖ ਦਾ ਜੀਵਨ ਵੇਖ ਕੇ ਦੂਜੇ ਦੇ ਅੰਦਰ ਪਿਆਸ ਪੈਦਾ ਹੋ ਜਾਂਦੀ ਸੀ। ਉਹ ਐ ਦੱਸ ਵੀ ਸੁਣਦਾ ਕਿਹਨੂੰ ਐ, ਬੈਠਦਾ ਕਿਹਦੇ ਕੋਲ ਐ, ਉਹ ਪੜ੍ਹਦਾ ਕਿਹਨੂੰ ਐ, ਸੰਗਤ ਕਿਹਦੀ ਕਰਦਾ, ਚੇਲਾ ਕਿਹਦਾ, ਮੈਨੂੰ ਇੱਕ ਵਾਰੀ ਮਿਲਾ ਉਹਦੇ ਨਾਲ ਜਿਹਦਾ ਚੇਲਾ ਤੂੰ। ਸਿੱਖ ਦਾ ਜੀਵਨ ਵੇਖ ਤੇ ਇੰਨਾ ਮੈਂ ਕਹਿੰਦਾ ਹੱਥ ਜੋੜ ਕੇ ਬੇਨਤੀ ਕਰਦਾ, ਇੰਨਾ ਵਧੀਆ ਜੀਵਨ ਬਣਾਓ, ਤੁਹਾਡੇ ਬੱਚਿਆਂ ਨੂੰ ਇਹ ਕਹਿਣਾ ਨਾ ਪਵੇ ਪੁੱਤ ਅੰਮ੍ਰਿਤ ਛਕ ਲੈ, ਇਹ ਕਹਿਣਾ ਨਾ ਪਵੇ ਨਸ਼ਾ ਛੱਡ ਦੇ। ਤੇ ਮੈਂ ਹਰ ਜਗ੍ਹਾ ਬੇਨਤੀ ਕਰਦਾ ਰਿਹਾ, ਜਿੱਥੇ ਵੀ ਜਾਈਦਾ, ਜਿੰਨਾ ਅਸਰ ਤੁਹਾਡਾ ਹੋਣਾ ਮੇਰੀ ਕਥਾ ਦਾ ਓਨਾ ਅਸਰ ਨਹੀਂ ਹੋਣਾ। ਤੁਹਾਡੇ ਘਰ ਦਾ ਮਾਹੌਲ ਬੱਚੇ ਉੱਤੇ ਅਸਰ ਕਰੂਗਾ। ਇੱਕ ਵਾਰੀ ਕੁਰਾਹੇ ਵੀ ਪੈ ਜਾਣਗੇ, ਮੈਂ ਕਹਿੰਦਾ ਬੱਚੇ ਭਟਕ ਵੀ ਜਾਣਗੇ, ਗਲਤ ਰਾਹ ਵੀ ਪੈ ਜਾਣਗੇ, ਪਰ ਕਿਤੇ ਨਾ ਕਿਤੇ ਜ਼ਰੂਰ ਉਹ ਮੁੜ ਕੇ ਆਉਣਗੇ, ਜ਼ਰੂਰ ਮੁੜ ਕੇ। ਆਪਣਾ ਅਸਰ ਇੰਨਾ ਵਧੀਆ ਬਣਾਓ, ਆਪਣੇ ਘਰ ਦਾ ਮਾਹੌਲ ਇੰਨਾ ਸੋਹਣਾ ਬਣਾਓ, ਤੁਹਾਡੀ ਸੰਗਤ ਦਾ ਅਸਰ ਬੱਚਿਆਂ ਤੇ ਹੋਵੇ। ਕਹਿਣਾ ਨਾ ਕੋਈ ਪੁੱਤ ਗੁਰਦੁਆਰੇ ਜਾਇਆ ਕਰੇ, ਤੁਸੀਂ ਆਪਣਾ ਜੀਵਨ ਹੀ ਇੰਨਾ। ਹੁਣ ਮਾਪ ਗੁਰਦੁਆਰੇ ਵੀ ਜਾਂਦੇ ਆ, ਮੱਥਾ ਵੀ ਟੇਕਦੇ ਆ, ਪਰ ਔਗਣ ਨਹੀਂ ਛੱਡਦੇ, ਔਗਣ ਨਹੀਂ ਛੱਡਦੇ। ਹੁਣ ਬੱਚਾ ਕਹੂਗਾ ਵੀ ਬਾਪੂ ਤੂੰ ਇੰਨੇ ਸਾਲ ਹੋ ਗਏ ਗੁਰਦੁਆਰੇ ਜਾਂਦੇ ਨੂੰ, ਤੂੰ ਤੇ ਔਗਣ ਛੱਡੇ ਨਹੀਂ। ਕਿਉਂਕਿ ਗੱਲ ਕੀ, ਬੀਜ ਨਹੀਂ ਵਿਖਾਈ ਤਾਂ ਫਸਲ ਵਿਖਾਈ ਦੀ। ਆਪਣੇ ਅੰਦਰ ਫਰਕ ਦਿਖਾਓ। ਉਹ ਤਾਂ ਮੈਂ ਨਸ਼ਾ ਛੱਡ ਗਿਆ, ਮੈਂ ਐਡੀ ਮੇਰੇ ਉੱਤੇ ਗੁਰੂ ਗ੍ਰੰਥ ਸਾਹਿਬ ਨੇ ਮਿਹਰ ਕੀਤੀ, ਮੇਰਾ ਜੀ ਨਹੀਂ ਕਰਦਾ ਨਸ਼ੇ ਵੱਲ ਜਾਣ ਨੂੰ। ਆ ਕਈ ਬੰਦੇ ਕੱਲ ਭਾਈ ਸਾਹਿਬ ਗੱਲ ਸੁਣਾਉਂਦੇ ਸੀ, ਕਹਿੰਦੇ ਇੱਕ ਬੰਦਾ ਉਹਨਾਂ ਨੂੰ ਮਿਲਿਆ, ਆਖਣ ਲੱਗਾ ਜਦੋਂ ਮੈਂ ਇੱਕ ਧਾਰਨਾ ਸੁਣ ਲੈਂਦਾ, ਇੱਕ ਧਾਰਨਾ ਸੁਣਦੇ, ਧਾਰਨਾ ਦੀ ਗੱਲ ਕਰਦੇ ਆ, ਬਾਣੀ ਸੁਣ ਲਓ, ਕਥਾ ਸੁਣ ਲਓ, ਜੋ ਮਰਜ਼ੀ ਸੁਣੋ। ਉਹਨੇ ਆਪਣੀ ਗੱਲ ਸੁਣਾਈ। ਉਹ ਕਹਿੰਦਾ ਜਦੋਂ ਮੈਂ ਇੱਕ ਧਾਰਨਾ ਸੁਣ ਲੈਂਦਾ ਤੇ ਕਹਿੰਦਾ ਮੈਨੂੰ ਅਧੀਏ ਜਿੰਨਾ ਨਸ਼ਾ ਹੋ ਜਾਂਦਾ। ਕਈ ਬੰਦੇ ਇਹੋ ਜਿਹੇ ਵੀ ਹੈ, ਕਹਿੰਦੇ ਮੈਂ ਸ਼ਰਾਬ ਪੀਂਦਾ ਸੀ, ਬਹੁਤ ਪੀਂਦਾ ਸੀ ਸ਼ਰਾਬ, ਪਰ ਕਹਿੰਦੇ ਹੁਣ ਕੀ ਹੋਇਆ? ਕਹਿੰਦੇ ਹੁਣ ਮੈਂ ਦੀਵਾਨ ਸੁਣਨ ਲੱਗ ਗਿਆ, ਮੈਂ ਕਥਾ। ਸੌਖਾ ਸਾਧਨ ਹੈ ਵੀਰੋ ਭੈਣੋ ਭਰਾਵੋ, ਇੰਨਾ ਸੌਖਾ ਹੈ, ਜਿੰਨਾ ਮਰਜ਼ੀ ਦੀਵਾਨ ਕਥਾ ਕੀਰਤਨ ਤੁਸੀਂ ਨੈੱਟ ਤੇ ਸੁਣੀ ਜਾਓ, ਜੋ ਮਰਜ਼ੀ ਸੁਣ ਲਓ। ਕਦੇ ਵੇਲਾ ਹੁੰਦਾ ਸੀ ਆ ਸਾਡੇ ਪੰਜਾਬ ਵਿੱਚ, ਆ ਮਾਲਵੇ ਦੇ ਵਿੱਚ ਕਿਤੇ ਕਿਤੇ ਦੀਵਾਨ ਲੱਗਦੇ ਹੁੰਦੇ ਸੀ। ਹੁਣ ਆਹ ਪਿਛਲੇ ਦਿਨਾਂ 'ਚ ਅਸੀਂ ਫਰਵਰੀ ਦੇ ਵਿੱਚ ਇੱਥੇ ਦਾਨ ਸਿੰਘ ਵਾਲੇ ਪ੍ਰੋਗਰਾਮ ਕਰਕੇ ਗਏ, ਆ ਤੁਹਾਡੇ ਨੇੜੇ ਇੱਥੇ ਪਿੰਡ ਕਰੀਰ ਵਾਲੀ, ਉੱਥੇ ਸਮਾਗਮ ਕਰਕੇ ਗਏ। ਹੁਣ ਤੇ ਕਿੰਨੇ ਕਿੰਨੇ ਸਮਾਗਮ ਹੁੰਦੇ ਆ। ਆ ਕੋਟਕਪੂਰੇ ਹਰ ਸਾਲ ਸਮਾਗਮ ਇੱਕ ਦੋ ਦੀਵਾਨ ਹਰ ਸਾਲ ਲਾਈਦੇ। ਹੁਣ ਤੇ ਬਹੁਤ ਸੌਖਾ। ਅੱਜ ਆਪਾਂ ਇੱਥੇ ਦੀਵਾਨ ਲਾ ਰਹੇ ਆਪਾਂ ਨੂੰ ਕੱਲ ਨੂੰ ਪਤਾ ਨਹੀਂ ਕਿੱਥੇ ਪ੍ਰੋਗਰਾਮ ਹੋਣਾ। ਇੰਨੇ ਪ੍ਰੋਗਰਾਮ ਹੋ ਰਹੇ ਆ, ਪੂਰੀ ਗਿਣਤੀ ਕੋਈ ਨਹੀਂ। ਕਿੰਨੇ ਕਥਾਵਾਚਕ, ਇੱਟ ਚੱਕੋ ਬਾਬਾ, ਇੱਟ ਚੱਕੋ ਬਾਬਾ, ਇੱਟ ਚੱਕੋ ਕਥਾਵਾਚਕ, ਇੱਟ ਚੱਕੋ ਗ੍ਰੰਥੀ ਹੈ। ਕਮੀ ਥੋੜਾ ਕਿਤੇ।
ਘਾਟ ਥੋੜਾ ਕਿਤੇ, ਪਰ ਯਾਦ ਰੱਖੋ ਫਿਰ ਅਸਰ ਕਿਉਂ ਨਹੀਂ ਦਿਸ ਰਿਹਾ? ਸਾਡੇ ਨੌਜਵਾਨਾਂ ਦੇ ਸਿਰਾਂ ਤੇ ਦਸਤਾਰਾਂ ਕਿਉਂ ਨਹੀਂ ਹਨ? ਨਸ਼ੇ ਦਾ ਬੋਲਬਾਲਾ ਕਿਉਂ ਹੋ ਗਿਆ? ਉਹਦਾ ਕਾਰਨ ਇੱਕੋ ਹੀ ਹੈ, ਅਸੀਂ ਗੁਰਦੁਆਰੇ ਜਾਂਦੇ ਜ਼ਰੂਰ ਹਾਂ, ਗੁਰਦੁਆਰੇ ਬਣਾਏ ਜ਼ਰੂਰ ਵੱਡੇ ਹੈ, ਪਰ ਯਾਦ ਰੱਖੋ ਉਹਦਾ ਅਸਰ ਸਾਡੇ ਤੇ ਨਹੀਂ ਹੋਇਆ। ਇਹ ਮੰਨਣੀ ਪੈਣੀ ਹੈ, ਇਹ ਮੰਨਣੀ ਪੈਣੀ ਹੈ ਵੀ ਅਸੀਂ ਸੁਣਿਆ ਜ਼ਰੂਰ ਹੈ, ਅਸੀਂ ਪੜ੍ਹਿਆ ਜ਼ਰੂਰ ਹੈ, ਅਸੀਂ ਦੀਵਾਨ ਕੀਰਤਨ ਲਵਾਏ ਜ਼ਰੂਰ ਹੈ, ਯਾਦ ਰੱਖੋ ਦੀਵਾਨ ਲਵਾਏ ਹੈ, ਪਰ ਉਹਦਾ ਅਸਰ ਨਹੀਂ ਹੋਇਆ। ਜਦੋਂ ਮੈਂ ਸੱਚੀ ਗੱਲ ਦਾਅਵੇ ਨਾਲ ਮੈਂ ਲਿਖ ਕੇ ਦੇ ਸਕਦਾ, ਜਦੋਂ ਤੇਰੇ ਤੇ ਅਸਰ ਹੋਇਆ ਨਾ, ਤੇਰੇ ਬੱਚੇ ਨੂੰ ਕਹਿਣਾ ਨਹੀਂ ਪੈਣਾ, ਉਹਨੇ ਕਹਿਣਾ ਮੇਰਾ ਬਾਪੂ ਬਹੁਤ ਵਧੀਆ ਹੈ। ਉਹ ਗੁਰੂ ਗ੍ਰੰਥ ਸਾਹਿਬ ਨੂੰ ਮੈਂ ਵੀ, ਬੱਚੇ ਨੇ ਕਹਿਣਾ ਉਸ ਗੁਰੂ ਗ੍ਰੰਥ ਸਾਹਿਬ ਨੂੰ ਮੈਂ ਵੀ ਮੱਥਾ ਟੇਕ ਕੇ ਆਉਣਾ ਹੈ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਸਾਡੇ ਘਰੋਂ ਸ਼ਰਾਬ ਕੱਢੀ ਹੈ। ਸੱਚੀ ਗੱਲ ਹੈ। ਉਹ ਬੱਚੇ ਨੇ ਕਹਿਣਾ ਮੈਂ ਉਸ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਆਉਣਾ ਹੈ ਜਿਹੜੇ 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 ਗੁਰੂ ਗ੍ਰੰਥ ਸਾਹਿਬ ਨੇ ਮੇਰੇ ਪਿਓ ਦੀ ਜ਼ਿੰਦਗੀ ਬਦਲਤੀ, ਜਿਹੜਾ ਪਿਓ ਰੋਜ਼ ਸ਼ਰਾਬ ਪੀ ਕੇ ਮੇਰੀ ਮਾਂ ਨੂੰ ਕੁੱਟਦਾ ਸੀ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਆਉਣਾ। ਅਸਰ ਤੇ ਦੱਸੇ, ਅਸਰ ਤੇ ਦੱਸੇ। ਤੇ ਜੇ ਅਸਰ ਨਾ ਹੋਇਆ, ਕਲਗੀਧਰ ਪਾਤਸ਼ਾਹ ਦਾ ਅਸਰ ਸਾਹਿਬਜ਼ਾਦਿਆਂ ਤੇ ਸੀ, ਤਾਂ ਕਰਕੇ ਏਡੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਦੇ ਗਏ। ਗੁਰੂ ਗੋਬਿੰਦ ਸਿੰਘ ਦੇ ਉੱਤੇ ਗੁਰੂ ਤੇਗ ਬਹਾਦਰ ਮਾਂ ਗੁਜਰ ਕੌਰ ਦਾ ਕੈਸਾ ਅਸਰ ਸੀ, ਤਾਂ ਕਰਕੇ ਏਡੀਆਂ ਵੱਡੀਆਂ ਵੱਡੀਆਂ ਬੁਲੰਦੀਆਂ ਤੱਕ ਗਏ। ਤੇ ਮੈਂ ਗੱਲ ਸ਼ੁਰੂ ਕੀਤੀ, ਸੰਗਤ ਦਾ ਅਸਰ ਹੁੰਦਾ ਹੈ, ਤੂੰ ਆਪਣੇ ਆਪ ਨੂੰ ਰੰਗ ਕੇ ਰੱਖਿਆ ਕਰ, ਆਪਣੇ ਆਪ ਨੂੰ ਭਰ ਕੇ ਰੱਖਿਆ ਕਰ। ਤੇ ਭਰਨਾ ਕਿਹੜੀ ਚੀਜ਼ ਨਾਲ ਹੁੰਦਾ? ਗੁਣਾਂ ਨਾਲ ਭਰ ਕੇ ਰੱਖੀਦਾ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ,
ਪ੍ਰੇਮ ਦੀਆਂ ਪਾਈਆਂ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾਈਆਂ।
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ, ਦੀਆਂ ਪਾਈਆਂ ਡੋਰਾਂ,
ਪ੍ਰੇਮ ਦੀਆਂ ਪਾਈਆਂ, ਪ੍ਰੇਮ ਦੀਆਂ ਪਾਈਆਂ,
ਪ੍ਰੇਮ ਦੀਆਂ ਪਾਈਆਂ ਡੋਰਾਂ,
ਪ੍ਰੇਮ ਦੀਆਂ ਪਾਈਆਂ ਡੋਰਾਂ, ਪ੍ਰੇਮ ਦੀਆਂ
ਪਾਈਆਂ ਡੋਰਾਂ, ਪ੍ਰੇਮ ਦੀਆਂ ਪਾਈਆਂ ਡੋਰਾਂ,
ਪ੍ਰੇਮ ਦੀਆਂ ਪਾਈਆਂ ਡੋਰਾਂ, ਪ੍ਰੇਮ ਦੀਆਂ ਪਾ ਕੇ ਡੋਰਾਂ,
ਪ੍ਰੇਮ ਦੀਆਂ ਪਾਈਆਂ ਡੋਰਾਂ, ਪ੍ਰੇਮ ਦੀਆਂ ਪਾ ਕੇ ਡੋਰਾਂ,
ਪ੍ਰੇਮ ਦੀਆਂ ਪਾਈਆਂ ਡੋਰਾਂ, ਪ੍ਰੇਮ ਦੀਆਂ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰਾਂ, ਭਗਤਾਂ ਨੇ ਰੱਬ ਵਸ ਕੀਤਾ,
ਪ੍ਰੇਮ ਦੀਆਂ ਪਾ ਕੇ ਡੋਰਾਂ। ਪੜੋ ਗੱਜ ਕੇ।
ਪ੍ਰੇਮ ਦੀਆਂ ਪਾ ਕੇ ਡੋਰਾਂ।
ਹਮ ਪ੍ਰੇਮ ਤੁਮ ਬੰਦੇ। ਪ੍ਰੇਮ ਬਹੁਤ ਵੱਡੀ ਚੀਜ਼ ਹੈ, ਪ੍ਰੇਮ ਤਾਕਤ ਹੁੰਦਾ, ਪ੍ਰੇਮ ਤਾਕਤ ਹੁੰਦਾ। ਔਰ ਯਾਦ ਰੱਖੋ, ਅੱਜ ਸਾਡਾ ਪ੍ਰੇਮ ਛੋਟੀ ਜਿਹੀ ਜਗ੍ਹਾ ਤੇ ਆ ਕੇ ਮੁੱਕ ਜਾਂਦਾ। ਕਿਸੇ ਦਾ ਮੁੰਡੇ ਤੇ ਆ ਕੇ ਮੁੱਕ ਗਿਆ, ਕਿਸੇ ਦਾ ਧੀ ਤੇ ਆ ਕੇ ਮੁੱਕ ਗਿਆ, ਮੁੰਡੇ ਦਾ ਕੁੜੀ ਤੇ ਆ ਕੇ ਪ੍ਰੇਮ ਮੁੱਕ ਗਿਆ। ਹੋਈ ਰਿਹਾ ਨਾ ਅੱਜ ਇੱਥੇ ਸਾਡੇ ਪ੍ਰੇਮ ਥੋੜੀ ਥੋੜੀ ਜਗ੍ਹਾ ਤੇ ਆ ਕੇ ਮੁੱਕ ਜਾਂਦੇ ਆ। ਔਰ ਯਾਦ ਰੱਖੋ, ਹੋ ਸਕਦਾ ਤੂੰ ਪ੍ਰੇਮ ਕਰਦਾ ਹੋਵੇ, ਅਗਲਾ ਤੈਨੂੰ ਪ੍ਰੇਮ ਕਰਦਾ ਹੀ ਨਾ ਹੋਵੇ। ਆ ਕਈ ਵਾਰੀ ਵੇਖੀ ਦੇ ਮਾਪੇ ਇੰਨਾ ਬੱਚਿਆਂ ਨੂੰ ਪ੍ਰੇਮ ਕਰਦੇ ਐ, ਕਈ ਵਾਰੀ ਬੱਚੇ ਛੱਡਣ ਲੱਗਿਆ ਮਿੰਟ ਲਾਉਂਦੇ, ਮੈਂ ਮੰਮੀ ਤੇਰੇ ਨਾਲ ਮੈਂ ਰਹਿਣਾ, ਅੱਡ ਹੋ ਜਾਂਦੇ। ਤੇ ਯਾਦ ਰੱਖੋ, ਫਿਰ ਅਸੀਂ ਠੀਕ ਹੈ ਸਾਰੀ ਦੁਨੀਆ ਨਾਲ ਪ੍ਰੇਮ ਕਰੀਏ ਵੀ ਸਾਡਾ ਹੀ ਭਰਾ, ਬੱਚਿਆਂ ਨਾਲ ਵੀ ਪ੍ਰੇਮ ਕਰੋ, ਕੋਈ ਗੱਲ ਨਹੀਂ। ਹਾਂ, ਨਾਲ ਹੀ ਦੂਜੀ ਗੱਲ ਵੀ ਯਾਦ ਰੱਖੋ, ਮੈਂ ਪ੍ਰੇਮ ਕਰਦਾ ਕਿ ਕਦੇ ਨਾ ਕਰੇ, ਇਹਦੀ ਮਰਜ਼ੀ ਹੈ। ਪਰ ਯਾਦ ਰੱਖੋ, ਜੇ ਇਹੀ ਪ੍ਰੇਮ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਕਰਕੇ ਵੇਖੀਏ, ਇਹੀ ਪ੍ਰੇਮ ਇਹ ਛੱਡ ਕੇ ਥੋੜਾ ਜਾਂਦੇ ਆ। ਇਹੀ ਪ੍ਰੇਮ ਅਸੀਂ ਗੁਰੂ ਨਾਨਕ ਨੂੰ ਕਰਕੇ ਵੇਖੀਏ, ਇਹੀ ਪ੍ਰੇਮ ਕਦੇ ਗੁਰੂ ਗੋਬਿੰਦ ਸਿੰਘ ਨੂੰ ਕਰਕੇ ਵੇਖੋ। ਪਰ ਯਾਦ ਰੱਖੋ, ਸਾਡਾ ਪ੍ਰੇਮ ਉਹਨਾਂ ਲੋਕਾਂ ਨਾਲ ਹੈ ਜਿਹੜੇ ਸਾਨੂੰ ਛੱਡ ਕੇ ਜਾ ਸਕਦੇ ਆ। ਜੇ ਕਿਤੇ ਸਾਡਾ ਪ੍ਰੇਮ ਗੁਰੂ ਗੁਰਬਾਣੀ ਨਾਲ, ਗੁਰੂ ਗ੍ਰੰਥ ਸਾਹਿਬ ਨਾਲ ਕਿਤੇ ਬਣ ਜਾਏ, ਤੇ ਯਾਦ ਰੱਖੋ ਛੱਡ ਕੇ ਥੋੜਾ ਜਾਂਦੇ ਆ। ਛੋਟਾ ਜਿਹਾ ਬੱਚਾ ਕਲਗੀਧਰ ਪਾਤਸ਼ਾਹ ਕੋਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ, ਇੰਨਾ ਪਿਆਰਾ ਉਹ ਬੱਚਾ, ਮਹਾਰਾਜ ਬਹੁਤ ਪ੍ਰੇਮ ਦੇ ਭਰੇ ਹੋਏ ਆ। ਗੁਰੂ ਗੋਬਿੰਦ ਸਿੰਘ ਬਾਰੇ ਤੁਸੀਂ ਕਿਤੇ ਪੜ੍ਹੋ ਨਾ, ਸਾਨੂੰ ਤਾਂ ਹੁਣ ਜੰਗਾਂ ਹੀ ਸੁਣਾਈਆਂ ਜਾਂਦੀਆਂ, ਮਹਾਰਾਜ ਨੇ ਜੰਗ ਲੜੇ, ਜੰਗ ਦੀ ਲੋੜ ਸੀ ਉਸ ਵੇਲੇ, ਜ਼ਰੂਰਤ ਸੀ। ਔਰ ਯਾਦ ਰੱਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 16 ਜੰਗਾਂ ਲੜੀਆਂ ਨੇ, ਔਰ 16 ਜੰਗਾਂ ਦੇ ਵਿੱਚ ਅੱਜ ਤੱਕ ਕਿਸੇ ਦੇ ਚੜ੍ਹ ਕੇ ਨਹੀਂ ਗਏ, ਕਿਸੇ ਦੇ ਚੜ੍ਹ ਕੇ ਨਹੀਂ ਗਏ। ਸਗੋਂ।